ਅੱਜ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਹੋਏ ਆਪਣੇ ਵਾਅਦੇ ਨੂੰ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਨ ਜਾ ਰਹੇ। ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕੋਈ ਸਰਕਾਰੀ ਜਿੰਨੇ ਮਹਿਕਮੇ ਆ ਸਾਰੇ ਚੱਲ ਕੇ ਲੋਕਾਂ ਦੇ ਲੋਕਾਂ ਦੇ ਕੋਲ ਆਏ ਆ। ਲੋਕਾਂ ਨੇ ਜਦੋਂ ਹਲਕੇ ਦੀ ਨੁਮਾਇੰਦਗੀ ਦਿੱਤੀ ਆ, ਕੋਈ ਭਰੋਸਾ ਰੱਖ ਕੇ ਦਿੱਤੀ ਆ, ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦੇਣਾ। ਉਹਨਾਂ ਦੇ ਭਰੋਸੇ ਨੂੰ ਹੋਰ ਮਜ਼ਬੂਤ ਕਰਕੇ ਲੋਕ ਲੋਕ ਸੇਵਾ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਵਾਂਗੇ। ਇਸ ਕਰਕੇ ਲੋਕਾਂ ਨੂੰ ਇਹ ਗੱਲ ਦਾ ਫਖਰ ਹੋਵੇ ਵੀ ਸਾਡੇ ਹਲਕੇ ਦਾ ਚੁਣਿਆ ਹੋਇਆ ਸਾਡਾ ਨੁਮਾਇੰਦਾ ਜਿਹੜਾ ਵਾ ਉਹ ਸਾਡੇ ਵਿੱਚ ਚੌਵੀ ਘੰਟੇ ਹਾਜ਼ਰ ਰਹਿੰਦਾ। ਭਗਵੰਤ ਸਿੰਘ ਮਾਨ ਦੇ ਪਹਿਲੀ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਔਰ ਇਸ ਗੱਲ ਦਾ ਵੀ ਮਾਣ ਮਹਿਸੂਸ ਹੁੰਦਾ ਕਿ ਮੈਂ ਉਸ ਮੁੱਖ ਮੰਤਰੀ ਦੀ ਟੀਮ ਦਾ ਮੈਂਬਰ ਹਾਂ ਜਿਹੜਾ ਲੋਕਾਂ ਦੇ ਪ੍ਰਤੀ ਜੋ ਕਿਹਾ ਉਹ ਕਰਕੇ ਦਿਖਾ ਰਿਹਾ ਵਾ।
ਲੁਧਿਆਣਾ ਦੇ ਹਲਕਾ ਕੇਂਦਰੀ ਵਿਖੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਦੀ ਅਗਵਾਈ ਹੇਠ ਸਰਕਾਰ ਤੁਹਾਡੇ ਦੁਆਰ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੇ ਇੱਕ ਛੱਤ ਹੇਠ ਕਈ ਪ੍ਰਕਾਰ ਦੇ ਲੋਕਾਂ ਦੇ ਕਈ ਪ੍ਰਕਾਰ ਦੇ ਕੰਮ ਕੀਤੇ ਗਏ। ਇਸ ਦੌਰਾਨ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੀ ਮੌਜੂਦ ਰਹੇ, ਜਿਨ੍ਹਾਂ ਨੇ ਲੋਕਾਂ ਨੂੰ ਇਸ ਕੈਂਪ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਲਾਹਾ ਲੈਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਘਰ ਬੈਠੇ ਹੀ ਸਹੂਲਤਾਂ ਉਪਲਬਧ ਕਰਾਉਣ ਦੇ ਮਕਸਦ ਨਾਲ ਇਹ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕ ਇੱਕ ਥਾਂ ਤੇ ਹੀ ਆਪਣੇ ਕਈ ਪ੍ਰਕਾਰ ਦੇ ਕੰਮ ਕਰਵਾ ਸਕਦੇ ਹਨ।
ਅੱਜ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਹੋਏ ਆਪਣੇ ਵਾਅਦੇ ਨੂੰ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਨ ਜਾ ਰਹੇ ਆ, ਉਹ ਦੇਖ ਲਓ ਤੁਸੀਂ, ਸਰਕਾਰ ਤੁਹਾਡੇ ਦੁਆਰ। ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕੋਈ ਸਰਕਾਰੀ ਜਿੰਨੇ ਮਹਿਕਮੇ ਆ ਸਾਰੇ ਚੱਲ ਕੇ ਲੋਕਾਂ ਦੇ ਲੋਕਾਂ ਦੇ ਕੋਲ ਆਏ ਆ। ਇਸ ਕਰਕੇ ਇਹ ਸਰਕਾਰੀ ਮਹਿਕਮਾ ਜਿਹੜਾ ਵਾ ਉਹ ਅੱਜ ਡੀਸੀ ਸਾਹਿਬਾ, ਏਡੀਸੀ, ਸਾਰੇ ਤਹਿਸੀਲਦਾਰ ਸਾਹਿਬ, ਸਾਰੇ ਕਾਰਪੋਰੇਸ਼ਨ ਦੇ ਮੁਲਾਜ਼ਮ, ਸਾਰੇ ਮਹਿਕਮਿਆਂ ਦੇ ਅੱਜ ਇੱਥੇ ਆ ਕੇ ਅਫਸਰ ਸਾਹਿਬਾਨ ਆਪਣੇ ਆਪਣੇ ਕੰਮ ਨੂੰ ਪੂਰਾ ਕਰ ਰਹੇ ਆ। ਇਸ ਕਰਕੇ ਬਹੁਤ ਵੱਡਾ ਲੋਕਾਂ ਦੇ ਵਿੱਚ ਉਤਸ਼ਾਹ ਵਾਲੀ ਗੱਲ ਆ ਔਰ ਲੋਕ ਅੱਜ ਇਸ ਕੰਮ ਦੇ ਵਿੱਚ ਬਹੁਤ ਵੱਡੀ ਰਾਹਤ ਪਾ ਰਹੇ ਆ।
ਤੁਹਾਡੇ ਵੱਲੋਂ ਕਈ ਇਨੀਸ਼ੀਏਟਿਵ ਕੀਤੇ ਗਏ, ਇਦਾਂ ਦੇ ਕਈ ਕੰਮ ਕਰਾਏ ਜਾ ਰਹੇ ਆ ਤੇ ਲੋਕਾਂ ਨੂੰ ਲੱਗ ਵੀ ਰਿਹਾ ਵਾ, ਤੇ ਲੋਕਾਂ ਨੂੰ ਹੁਣ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖ, ਲੋਕਾਂ ਨੇ ਜਦੋਂ ਹਲਕੇ ਦੀ ਨੁਮਾਇੰਦਗੀ ਦਿੱਤੀ ਆ, ਕੋਈ ਭਰੋਸਾ ਰੱਖ ਕੇ ਦਿੱਤੀ ਆ, ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦੇਣਾ। ਉਹਨਾਂ ਦੇ ਭਰੋਸੇ ਨੂੰ ਹੋਰ ਮਜ਼ਬੂਤ ਕਰਕੇ ਲੋਕ ਲੋਕ ਸੇਵਾ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਵਾਂਗੇ। ਇਸ ਕਰਕੇ ਲੋਕਾਂ ਨੂੰ ਇਹ ਗੱਲ ਦਾ ਫਖਰ ਹੋਵੇ ਵੀ ਸਾਡੇ ਹਲਕੇ ਦਾ ਚੁਣਿਆ ਹੋਇਆ ਸਾਡਾ ਨੁਮਾਇੰਦਾ ਜਿਹੜਾ ਵਾ ਉਹ ਸਾਡੇ ਵਿੱਚ ਚੌਵੀ ਘੰਟੇ ਹਾਜ਼ਰ ਰਹਿੰਦਾ ਵਾ।
ਇਦਾਂ ਦੇ ਕੰਮ ਰੂਟੀਨ 'ਚ ਚੱਲਦੇ ਰਹਿਣਗੇ ਤੁਹਾਡੇ ਵੱਲੋਂ?
ਦੇਖੋ, ਸਾਰੇ ਹੀ ਚਾਹੇ ਜੇ ਮੇਰੇ ਕੋਲ ਆਉਂਦੇ, ਅੱਜ ਇਹ ਕੈਂਪ ਲੱਗਿਆ, ਜਿਹੜਾ ਕੋਈ ਡੀਸੀ ਸਾਹਿਬ ਦੇ ਦਫ਼ਤਰ 'ਚ ਜਾ ਕੇ ਕੰਮ ਕਰਾਉਣ ਵਾਲਾ, ਉਹ ਵੀ ਮੈਂ ਆਪਣੇ ਬੰਦਿਆਂ ਦੇ ਥਰੂ ਆਪ ਜਾ ਕੇ ਕਹਿਣਾ ਵਾ ਵੀ ਜਾਓ ਡੀਸੀ ਸਾਹਿਬ ਕੋਲ ਜਾ ਕੇ ਕਰਾ ਕੇ ਦਿਓ ਲੋਕਾਂ ਦਾ।
ਲਾਸਟ ਵਿੱਚ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਕਹੂੰਗਾ ਵੀ ਆਓ ਦੇਖੋ, ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੇ ਪਹਿਲੀ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਔਰ ਇਸ ਗੱਲ ਦਾ ਵੀ ਮਾਣ ਮਹਿਸੂਸ ਹੁੰਦਾ ਕਿ ਮੈਂ ਉਸ ਮੁੱਖ ਮੰਤਰੀ ਦੀ ਟੀਮ ਦਾ ਮੈਂਬਰ ਹਾਂ ਜਿਹੜਾ ਲੋਕਾਂ ਦੇ ਪ੍ਰਤੀ ਜੋ ਕਿਹਾ ਉਹ ਕਰਕੇ ਦਿਖਾ ਰਿਹਾ ਵਾ।
ਅੱਜ ਅਸੀਂ ਜਿਹੜਾ ਇਸਲਾਮਗੰਜ ਦੇ ਵਿੱਚ ਸਰਕਾਰ ਆਪਕੇ ਦੁਆਰ ਕੈਂਪ ਲਗਾ ਰਹੀ ਹੈ, ਉਹਦੇ ਵਿੱਚ ਮੌਕੇ ਤੇ ਹੀ ਲੋਕਾਂ ਦੀ ਜੋ ਵੀ ਸਮੱਸਿਆਵਾਂ ਹੈਗੀਆਂ, ਅਸੀਂ ਸੁਣ ਰਹੇ ਹੈਗੇ ਤੇ ਹੱਲ ਕਰ ਰਹੇ ਹੈਗੇ ਹੈ।
ਬੱਚਿਆਂ ਲਈ ਲੈ ਕੇ ਜਾ। ਚਲੋ ਵਧੀਆ ਕੀਤਾ।
ਸਰਕਾਰ ਦੀ ਜਿੰਨੀਆਂ ਵੀ ਸਕੀਮਸ ਹੈਗੀਆਂ, ਪਲੱਸ ਕਿਉਂਕਿ ਅੱਜ ਅਸੀਂ ਇੱਕ ਵਾਰਡ ਦੇ ਵਿੱਚ ਬੈਠੇ ਹਾਂ, ਕਾਰਪੋਰੇਸ਼ਨ ਦੀ ਵੀ ਜਿੰਨੀਆਂ ਵੀ ਸਕੀਮਸ ਹੈਗੀਆਂ, ਉਹਦਾ ਸਾਰਾ ਦਾ ਲਾਭ ਤੁਸੀਂ ਇੱਥੇ ਲੈ ਸਕਦੇ ਹੋ। ਅਸੀਂ ਹਰ ਟਿਊਜ਼ਡੇ ਤੇ ਫਰਾਈਡੇ ਹਫਤੇ ਦੇ ਵਿੱਚ ਦੋ ਦੋ ਦਿਨ ਅਸੀਂ ਸਪੈਸ਼ਲੀ, ਜਿੱਦਾਂ ਸੀਐਮ ਸਰ ਦੇ ਨਿਰਦੇਸ਼ ਹੋਏ ਹੈਗੇ, ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਹਰੇਕ ਪਿੰਡ, ਹਰੇਕ ਵਾਰਡ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਹੈ।
ਕੀ ਹੋਇਆ?
ਤੇ ਅਸੀਂ ਸਪੈਸ਼ਲੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਇੱਕ ਬ੍ਰੈਸਟ ਕੈਂਸਰ ਦਾ ਸਕਰੀਨਿੰਗ ਕੈਂਪ ਵੀ ਨਾਲ ਨਾਲ ਲਗਾ ਰਹੇ ਹੈਗੇ ਹੈ, ਕਿਉਂਕਿ ਕਾਫੀ ਔਰਤਾਂ ਨੂੰ ਅਵੇਅਰਨੈਸ ਨਹੀਂ ਹੁੰਦੀ ਜਾਂ ਉਹ ਸੰਗਦੇ ਹੈਗੇ ਹੈ, ਤਾਂ ਤੁਹਾਡੇ ਬੂਹੇ ਤੇ ਆ ਕੇ ਲੇਡੀਜ਼ ਡਾਕਟਰਸ ਦੀ ਇੱਕ ਟੀਮ ਡਿਵਾਈਸ, ਹੈਂਡਹੈਲਡ ਡਿਵਾਈਸ ਨਾਲ ਸਕਰੀਨ ਕਰ ਰਹੀ ਹੈਗੀ ਹੈ। ਇਹ ਅਰਲੀ ਸਕਰੀਨਿੰਗ ਨਾਲ ਤੁਹਾਨੂੰ ਫਾਇਦਾ ਹੋ ਇਹ ਹੋ ਜਾਂਦਾ ਹੈ ਕਿ ਕੋਈ ਵੀ ਜੇ ਹੈ ਦਿੱਕਤ ਆ ਸਕਦੀ ਹੋਵੇ, ਤੁਹਾਨੂੰ ਉਹਦਾ ਰਿਸਕ ਦਾ ਪਤਾ ਲੱਗ ਜਾਂਦਾ ਹੈਗਾ ਤੇ ਅੱਗੇ ਕੀ ਕਰਨਾ ਹੈ, ਉਹਦੀ ਪੂਰੀ ਗਾਈਡੈਂਸ ਤੁਹਾਨੂੰ ਮਿਲ ਸਕਦੀ ਹੈਗੀ ਹੈ।
ਉਰੇ ਆ।
ਇਹ ਸਾਰਾ ਕੁਝ ਫ੍ਰੀ ਆਫ ਕਾਸਟ ਹੈਗਾ ਹੈ। ਸੀਐਮਸੀ ਦੇ ਨਾਲ ਅਸੀਂ ਇਹ ਤਾਲਮੇਲ ਕੀਤਾ ਹੋਇਆ ਹੈ। ਪਲੱਸ ਅਸੀਂ ਇਸ ਵਾਰੀ ਜਿਹੜਾ ਲੋਕਾਂ ਦੇ ਪ੍ਰੋਬਲਮਸ ਹੈਗੀਆਂ ਹੈ, ਉਹ ਸਾਨੂੰ ਜੋ ਗਰਾਊਂਡ ਲੈਵਲ ਤੇ ਪਤਾ ਲੱਗਦੀਆਂ ਨੇ, ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕਰਦੀ ਹੈ। ਐਂਡ ਇਸ ਵਾਰੀ ਅਸੀਂ ਕੰਪਿਊਟਰਾਈਜ਼ ਵੀ ਕਰ ਰਹੇ ਹੈਗੇ ਤਾਂ ਜੋ ਸਾਨੂੰ ਵੀ ਫੋਲੋ ਅਪ ਦੇ ਵਿੱਚ ਆਸਾਨੀ ਹੋਵੇ। ਜਿਨ੍ਹਾਂ ਨੇ ਦਿੱਤੀ ਹੈ ਉਹ ਦਰਖਾਸਤ, ਉਹਨਾਂ ਨੂੰ ਵੀ ਪਤਾ ਲੱਗਦਾ ਰਹੇਗਾ ਕਿ ਉਹਨਾਂ ਦੀ ਦਰਖਾਸਤ ਦਾ ਕੀ ਹੋਇਆ।
ਇੱਕੋ ਛੱਤ ਦੇ ਨੀਚੇ ਕਿੰਨੇ ਕਾਊਂਟਰ ਲਗਾਏ ਗਏ ਆ?
ਸੌਰੀ,
ਇੱਕੋ ਛੱਤ ਦੇ ਨੀਚੇ ਕਿੰਨੇ ਕਾਊਂਟਰ ਲਗਾਏ ਗਏ ਆ ਮੈਡਮ?
ਜਿਹੜੇ ਕਾਊਂਟਰ ਹੈ, ਜਿੱਦਾਂ ਮੈਂ ਕਿਹਾ ਸੀਗਾ, ਸਾਰੇ ਹੀ ਮਹਿਕਮੇ ਹੈਗੇ ਹੈ, ਪਲੱਸ ਕਾਰਪੋਰੇਸ਼ਨ ਵੀ ਹੈਗੀ ਹੈ, ਪਲੱਸ ਹੈਲਥ ਟੀਮਸ ਵੀ ਹੈਗੀਆਂ। ਸੋ ਸਾਰੀਆਂ, ਮਤਲਬ ਪੂਰੀ ਸਰਕਾਰ ਹੀ ਇੱਕ ਤਰ੍ਹਾਂ ਇੱਥੇ ਆਈ ਹੋਈ ਹੈ।
ਸਰਕਾਰ ਪਹਿਲੀ ਵਾਰੀ ਇਸ ਤਰ੍ਹਾਂ ਦਾ ਕੰਮ ਕਰ ਰਹੀ ਹੈ, ਉਹਦੇ ਲਈ ਕੀ ਕਹਿਣਾ ਚਾਹੋਗੇ?
ਮਾਨਯੋਗ ਸੀਐਮ ਸਰ ਦਾ ਜਿਹੜਾ ਵਿਜ਼ਨ ਹੈ, ਡ੍ਰੀਮ ਹੈ, ਉਹ ਇਹ ਹੈਗਾ ਹੈ ਕਿ ਕਿਸੇ ਨੂੰ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਨਾ ਹੋਣਾ ਪਵੇ। ਤੇ ਇਨਫੈਕਟ ਦਫ਼ਤਰਾਂ ਦੇ ਵਿੱਚ ਵੀ ਇੱਕ ਸੀਐਮ ਵਿੰਡੋ ਸਰ ਵੱਲੋਂ ਸਥਾਪਿਤ ਕੀਤੀ ਗਈ ਹੈ, ਜਿਹਦੇ ਵਿੱਚ ਉਹ ਆਪ ਪਰਸਨਲੀ ਮੋਨੀਟਰ ਕਰਦੇ ਹੈ ਕਿ ਕਿਸੇ ਨੇ ਉੱਥੇ ਕੰਪਲੇਂਟ ਦਿੱਤੀ, ਉਹ ਭਾਵੇਂ ਹੈੱਡਕੁਆਟਰ ਲੈਵਲ ਦੀ ਹੋਵੇ, ਚੰਡੀਗੜ੍ਹ ਦੇ ਵਿੱਚ ਜਿਹੜੇ ਸੀਨੀਅਰ ਅਫਸਰਸ ਹੈਗੇ ਉਹਨਾਂ ਨਾਲ ਕੋਈ ਸੰਬੰਧਿਤ ਹੋਵੇ, ਉਹ ਵੀ ਤੁਹਾਨੂੰ ਚੰਡੀਗੜ੍ਹ ਜਾਣ ਦੀ ਹੁਣ ਲੋੜ ਨਹੀਂ, ਉੱਥੇ ਤੁਸੀਂ ਦੇ ਸਕਦੇ ਹੋ ਤੇ ਉੱਥੇ ਹੀ ਤੁਹਾਡਾ ਹੱਲ ਹੋ ਰਿਹਾ ਹੈਗਾ ਹੈ, ਜਿਹੜਾ ਚੰਡੀਗੜ੍ਹ ਲੈਵਲ ਵਾਲਾ ਹੱਲ ਸੀਗਾ। ਸੋ ਲੋਕਾਂ ਨੂੰ ਬਹੁਤ ਲਾਭ ਮਿਲ ਰਿਹਾ ਹੈਗਾ ਹੈ, ਲੋਕਾਂ ਦੇ ਨਾਲ ਦੀ ਨਾਲ ਹੱਲ ਹੋ ਰਹੇ ਹੈਗੇ ਹੈ ਜੋ ਵੀ ਉਹਨਾਂ ਦੀ ਦਿੱਕਤਾਂ ਹੈਗੀਆਂ ਨੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਕੈਂਪ ਦੇ ਬਾਰੇ?
ਮੈਂ ਲੋਕਾਂ ਨੂੰ ਇਹੀ ਕਹਾਂਗੀ ਕਿ ਜ਼ਰੂਰ ਇਹ ਜਿੰਨੇ ਕੈਂਪ ਤੁਹਾਡੇ ਲੱਗਦੇ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਲੰਮੇ ਸਮੇਂ ਲਈ ਲਗਾਈਏ ਆਪਾਂ, ਕਿਉਂਕਿ ਜਾਣਦੇ ਕਿ ਤੁਸੀਂ ਸਾਰੇ ਵਰਕਿੰਗ ਵੀ ਹੋ, ਹੋ ਸਕਦਾ ਤੁਸੀਂ ਉਸ ਦਿਨ ਘਰ ਨਾ ਹੋਵੋ, ਬਟ ਅਸੀਂ ਤੁਹਾਨੂੰ ਇਹ ਕਹਾਂਗੇ ਕਿ ਤੁਸੀਂ ਜ਼ਰੂਰ ਜਦੋਂ ਤੁਹਾਡੀ ਕੋਈ ਵੀ ਛੋਟੀ ਜਿਹੀ ਵੀ ਦਿੱਕਤ ਹੈ, ਜਿੱਦਾਂ ਛੋਟੀ ਜਿਹੀ ਦਿੱਕਤ ਇਹ ਹੈ, ਆਧਾਰ ਕਾਰਡ ਦੇ ਵਿੱਚ ਕਾਫੀ ਚਿਰ ਤੋਂ ਇਹਨਾਂ ਦੀ ਐਨਰੋਲਮੈਂਟ ਜਿਹੜੀ ਹੈ ਉਹਦੇ ਵਿੱਚ ਅਪਡੇਸ਼ਨ ਨਹੀਂ ਹੋ ਰਹੀ। ਸੋ ਅੱਜ ਜਿੱਦਾਂ ਮੌਕੇ ਤੇ ਹੀ ਇੱਥੇ ਆਧਾਰ ਕਾਰਡ ਦਾ ਕਾਊਂਟਰ ਲੱਗਿਆ ਹੋਇਆ ਹੈ, ਜੋ ਵੀ ਨੁਕਸ ਛੋਟੇ ਛੋਟੇ ਸੀਗੇ ਉਹ ਸਾਰੇ ਦੂਰ ਹੋ ਗਏ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਮੈਨੂੰ ਵੀ ਪਤਾ ਹੈ ਕਿ ਆਪਣਾ ਕੰਮ ਕਰਾਉਣ ਲਈ ਤੁਹਾਨੂੰ ਕਦੀ ਛੁੱਟੀ ਲੈਣੀ ਪੈਂਦੀ ਹੈ, ਕਦੀ ਕੁਝ, ਇਹ ਸਾਰਾ ਕੁਝ ਹੁਣ ਖਤਮ ਹੋ ਗਿਆ ਹੈਗਾ ਹੈ। ਅਸੀਂ ਤੁਹਾਡੇ ਲਈ ਇੱਥੇ ਹੈਗੇ ਤੇ ਸਾਡੀ ਕਮਿਟਮੈਂਟ ਹੈ, ਜਿੱਦਾਂ ਸੀਐਮ ਸਰ ਨੇ ਦਿਸ਼ਾ ਨਿਰਦੇਸ਼ ਦਿੱਤੇ ਹੈ ਕਿ ਅਸੀਂ ਤੁਹਾਡੀ ਜੋ ਵੀ ਇੱਥੇ ਸਰਵਿਸਿਜ਼ ਮਿਲਣੀਆਂ ਤੁਹਾਨੂੰ ਬੂਹੇ ਤੇ ਦੇ ਦਿੱਤੀ ਜਾਣਗੀਆਂ। Thank you.
Thank
ਮੇਰਾ ਜੀ ਵਿਜੇ ਸਿੰਘ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਲੁਧਿਆਣਾ, ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੋਗੇ ਸਰ?
ਅੱਜ ਜੀ ਸਰਦਾਰ ਭਗਵੰਤ ਸਿੰਘ ਜੀ ਦੇ ਮਾਨ ਦੁਆਰ ਸਰਕਾਰ ਆਪਕੇ ਦੁਆਰ ਦੇ ਵਿੱਚ ਕੈਂਪ ਲੱਗਾ ਹੈ। ਕੈਂਪ ਦੇ ਵਿੱਚ ਚੁਤਾਲੀ ਸੇਵਾਵਾਂ ਜੋ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜੋ ਕਿ ਘਰ ਘਰ ਅਫਸਰਾਂ ਨੂੰ ਭੇਜ ਕਹਿ ਕੇ ਭੇਜਿਆ ਵੀ ਤੁਸੀਂ ਘਰ ਘਰ ਜਾ ਕੇ ਲੋਕਾਂ ਦੇ ਕੰਮ ਕਰੋ। ਹੁਣ ਇਹ ਸਾਡਾ ਕੈਂਪ ਲੱਗਾ। ਕੈਂਪ ਦੇ ਵਿੱਚ ਤਹਿਸੀਲਦਾਰ ਸਾਹਿਬ, ਪਟਵਾਰੀ, ਹਰ ਮਹਿਕਮੇ ਦੇ ਸਾਰੇ ਅਫਸਰ ਬੈਠੇ ਹਨ। ਲੋਕਾਂ ਦਾ ਇੱਥੇ ਮੌਕੇ ਤੇ ਕੰਮ ਕਰਕੇ ਹੱਲ ਕਰਕੇ ਭੇਜਿਆ ਜਾ ਰਿਹਾ ਹੈ। ਔਰ ਸਾਡੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੇ ਦਿਸ਼ਾ ਨਿਰਦੇਸ਼ ਇਹ ਕੈਂਪ ਲੱਗਿਆ ਹੈ ਔਰ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਆ ਕੇ ਮੁਹਿੰਮ ਕੀਤੀ ਹੈ।
ਇਹ ਕਿੰਨੇ ਕੈਂਪ ਕਾਊਂਟਰ ਲੱਗੇ ਟੋਟਲ ਇੱਕ ਕੈਂਪ ਦੇ ਵਿੱਚ?
ਚਾਲੀ ਕਾਊਂਟਰ ਲੱਗਿਆ ਜੀ, ਜਿੰਨੇ ਵੀ ਚਾਲੀ ਕਾਊਂਟਰ ਤੇ ਦੇਖ ਲਓ ਕੰਮ ਇੱਕ ਨੰਬਰ ਧਰਾਧਰ ਕੰਮ ਹੋ ਰਿਹਾ, ਲੋਕ ਖੁਸ਼ ਹੋ ਕੇ ਜਾ ਰਹੇ ਹਨ। ਲੋਕ
ਕਿੰਨੇ ਕੁ ਪਬਲਿਕ ਕੰਮ ਕਰਾ ਕੇ ਜਾ ਚੁੱਕੀ ਹੈ ਲਗਭਗ?
ਪਬਲਿਕ ਕੰਮ ਇਸ ਟਾਈਮ ਜੀ ਦੋ ਢਾਈ ਸੌ ਬੰਦਾ ਤੇ ਕਰਾ ਕੇ ਚਲੇ ਗਿਆ, ਬਾਕੀ ਹਜੇ ਤਾਂ ਹੁਣ ਰਸ਼ ਪੈ ਰਿਹਾ, ਹੁਣ ਕੰਮ ਹੋਣਗੇ ਜੀ ਤਰ੍ਹਾਂ ਤਰ੍ਹਾਂ ਦੇ।
ਲਗਭਗ ਕਿੰਨੇ ਕੁ ਬੰਦੇ ਅੱਜ ਵਧਾਏ ਜਾਣਗੇ
ਅੱਜ ਮੇਰੇ ਹਿਸਾਬ ਨਾਲ ਜੀ ਹਜ਼ਾਰ ਪਲੱਸ ਬੰਦਾ ਭੁਗਤਣਾ ਚਾਹੀਦਾ।
ਤੇ ਕੀ ਅਪੀਲ ਕਰਨਾ ਚਾਹੋਗੇ ਪਬਲਿਕ ਨੂੰ?
ਪਬਲਿਕ ਨੂੰ ਇਹ ਅਪੀਲ ਹੈ ਜੀ, ਦੇਖੋ ਜਿਹੜੇ ਕਿ ਪਹਿਲੀਆਂ ਸਰਕਾਰਾਂ ਸਨ, ਸਰਕਾਰਾਂ ਪਹਿਲੇ ਦੇਖ ਲਓ ਕਿੰਨੇ ਲੋਕ ਖੱਜਲ ਖਰਾਬ ਹੁੰਦੇ ਸਨ, ਲੋਕਾਂ ਦੀ ਖੱਜਲ ਖਰਾਬੀ ਖਤਮ ਹੈ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹੋ ਜਿਹੀ ਮੁਹਿੰਮ ਚਾਲੂ ਕੀਤੀ ਹੈ ਵੀ ਲੋਕਾਂ ਦੇ ਕੰਮ ਮੌਕੇ ਤੇ ਹੱਲ ਕਰਕੇ ਖੁਸ਼ ਕਰਕੇ ਭੀਤਰ ਭੇਜਿਆ ਜਾਏਗਾ। ਹੁਣ ਲੋਕ ਆ ਰਹੇ ਨੇ, ਤੁਹਾਡੇ ਸਾਹਮਣੇ ਦੇਖ ਲਓ, ਆਪਣੇ ਕੰਮ ਕਰਵਾ ਕੇ ਜਾ ਰਹੇ ਹਨ। ਧੰਨਵਾਦ ਜੀ।
ਆ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਗੁਰਪ੍ਰੀਤ ਸਿੰਘ ਰਾਜੂ, ਬਲਾਕ ਪ੍ਰਧਾਨ ਹਲਕਾ ਸੈਂਟਰਲ।
ਅੱਜ ਸਰਕਾਰ ਆਪਕੇ ਦੁਆਰ ਆਈ ਹੈ ਤੇ ਕੀ ਕਹਿਣਾ ਚਾਹੋਗੇ?
ਅ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਦੇ ਮਾਣ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਵੀ ਤੁਸੀਂ ਜਿਸ ਉਮੀਦ ਦੇ ਨਾਲ ਸਰਕਾਰ ਚੁਣੀ ਹੈ, ਉਸ ਉਮੀਦ ਦੇ ਨਾਲ ਜਿਹੜਾ ਉਸ ਉਮੀਦਾਂ ਦੇ ਉੱਤੇ ਸਰਕਾਰ ਜਿਹੜੀ ਹੈ ਖਰਾ ਉਤਰ ਰਹੀ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਵਾਰਡਾਂ ਦੇ ਵਿੱਚ ਤੀਸਰਾ ਕੈਂਪ ਹੈ। ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਕੈਂਪ ਹੈ ਸਰਕਾਰ ਆਪਕੇ ਦੁਆਰ ਕੇ, ਦੇਖੋ ਇਹ ਪਹਿਲੀ ਵਾਰੀ ਕਿ ਸਰਕਾਰ ਘਰਾਂ ਦੇ ਵਿੱਚ ਜਾ ਕੇ ਪੁੱਛ ਰਹੀ ਹੈ ਕਿ ਤੁਸੀਂ ਆਪਣਾ ਕੰਮ ਦੱਸੋ। ਔਰ ਤੁਸੀਂ ਦੇਖ ਸਕਦੇ ਹੋ ਕਿ ਵੀ ਆ ਦੇਖੋ ਪਟਵਾਰੀ ਸਾਹਿਬ ਔਰ ਐਮਐਲਏ ਸਾਹਿਬ ਕੋਲ ਬੈਠੇ ਆ, ਜਿਨ੍ਹਾਂ ਨੇ ਕੋਈ ਜਾਤੀ ਸਰਟੀਫਿਕੇਟ ਬਣਵਾਉਣਾ ਹੈ ਜਾਂ ਕੋਈ ਪੈਨਸ਼ਨ ਦਾ ਕੰਮ ਹੈ, ਨਾਲ ਦੀ ਨਾਲ ਹੀ ਮੋਹਰਾਂ ਲਾ ਕੇ ਤਹਿਸੀਲਦਾਰ ਸਾਹਿਬ, ਏਡੀਸੀ ਸਾਹਿਬ, ਏਸੀਪੀ ਸਾਹਿਬ, ਮੈਂ ਤੁਸੀਂ ਦੇਖੋ ਸਾਰੇ ਅਫਸਰ ਸਾਹਿਬਾਨ ਜਿਹੜੇ ਆ ਉਹ ਇੱਥੇ ਬੈਠੇ ਆ। ਸੋ ਜਿਹੜਾ ਇਹ ਲਾਭ ਹੈ ਕੈਂਪ ਦਾ, ਕਾਫੀ ਜਿਹੜੇ ਲੋਕ ਹੈ ਸਾਰੇ ਇਲਾਕਾ ਨਿਵਾਸੀ, ਵਾਰਡ ਨੰਬਰ ਬਵੰਜਾ ਤੇ ਵਾਰਡ ਨੰਬਰ ਤਰੇਹਠ ਪੁਰਾਣਾ ਤੇ ਵਾਰਡ ਨੰਬਰ ਪਝੱਤਰ ਤੇ ਛਿਹੱਤਰ ਨਵਾਂ ਵਾਰਡ ਨੰਬਰ ਹੈ।
ਕੁੱਲ ਲੋਕਲ ਹਜੇ ਤੱਕ ਕਿੰਨੇ ਕੁ ਆ ਚੁੱਕੇ ਆ?
ਹਾਂਜੀ,
ਕੰਮ ਕਰਾਉਣ ਲਈ ਲੋਕ ਕਿੰਨੇ ਕੁ ਆ ਚੁੱਕੇ ਆ ਤੱਕ?
ਤੁਸੀਂ ਦੇਖ ਸਕਦੇ ਹੋ ਰਸ਼ ਜਿਹੜਾ ਸਵੇਰੇ ਸਾਢੇ ਅੱਠ ਵਜੇ ਤੋਂ ਅਸੀਂ ਲੱਗੇ ਹੋਏ ਆ ਤੇ ਜਿਹੜਾ ਰਸ਼ ਹੈ ਉਹ ਖਤਮ ਹੀ ਨਹੀਂ ਹੋਣ ਤੇ ਆ ਰਿਹਾ, ਔਰ ਲੋਕ ਆਪਣਾ ਲਾਹਾ ਜਿਹੜਾ ਲੈ ਰਹੇ, ਚਾਹੇ ਕੋਈ ਨੀਲੇ ਕਾਰਡ ਦਾ ਕੰਮ ਹੈ, ਚਾਹੇ ਸੁਵਿਧਾ ਕੇਂਦਰ ਦਾ ਕੰਮ ਹੈ, ਆਧਾਰ ਕਾਰਡ ਦਾ, ਸਾਰੇ ਕੰਮ ਜਿਹੜੇ ਹੈ ਉਹ ਪਹਿਲ ਦੇ ਆਧਾਰ ਤੇ ਨਾਲ ਹੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਰਟੀਫਿਕੇਟ ਵੀ ਨਾਲ ਦੀ ਨਾਲ ਬਣਾ ਕੇ ਦਿੱਤੇ ਜਾ ਰਹੇ ਆ।
ਇਹ ਪਹਿਲੀ ਵਾਰੀ ਹੋ ਰਿਹਾ ਹੈ?
ਇਤਿਹਾਸ ਦੇ ਵਿੱਚ ਬਿਲਕੁਲ ਇਹ ਪਹਿਲੀ ਵਾਰੀ ਹੋ ਰਿਹਾ। ਸਾਡੇ ਵਾਰਡਾਂ ਦੇ ਵਿੱਚ ਤੀਸਰਾ ਕੈਂਪ ਹੈ ਔਰ ਇਤਿਹਾਸ ਵਿੱਚ ਪਹਿਲੀ ਵਾਰੀ ਵੀ ਸਰਕਾਰ ਆਪ ਜਾ ਕੇ ਪੁੱਛ ਰਹੀ ਹੈ ਕਿ ਸਾਨੂੰ ਜਿਹੜਾ ਕੰਮ ਦੱਸੋ, ਔਰ ਇਸ ਚੀਜ਼ ਦਾ ਲਾਹਾ ਜਿਹੜਾ ਲੋਕ ਲੈ ਰਹੇ ਆ। ਸੋ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਹੀ ਜੋ ਕਿਹਾ ਮਾਨ ਸਰਕਾਰ ਨੇ ਉਹ ਕੀਤਾ, ਜੋ ਕਿਹਾ ਉਹ ਕਰਾਂਗੇ, ਕਿਉਂਕਿ ਵੈਸੇ ਵੀ ਸਾਡੇ ਐਮਐਲਏ ਸਾਹਿਬ ਇਹ ਗੱਲ ਕਹਿੰਦੇ ਆ ਵੀ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ। ਜਿਹੜਾ ਦੋ ਲੱਖ ਵੋਟਰ ਹੈ ਸੈਂਟਰ ਹਲਕੇ ਦਾ, ਉਹ ਮੇਰਾ ਕਹਿੰਦੇ ਪਰਿਵਾਰ ਹੈ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਬਲਿਕ ਨੂੰ ਇਹੀ ਅਪੀਲ ਕਰਾਂਗੇ ਕਿ ਜਿਸ ਤਰ੍ਹਾਂ ਸਰਕਾਰ ਕੰਮ ਕਰ ਰਹੀ ਹੈ ਔਰ ਜੋ ਜੋ ਸਰਕਾਰ ਦੇ ਜਿਹੜੇ ਨਿਯਮ ਨੇ ਉਹਨਾਂ ਨੂੰ ਫੋਲੋ ਕਰਕੇ ਸਰਕਾਰ ਦਾ ਜਿਹੜਾ ਸਹਿਯੋਗ ਦਿਓ ਤਾਂ ਕਿ ਜਿਹੜੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਜਿਹੜਾ ਬਣਾਇਆ ਜਾ ਸਕੇ।